ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਦੀ ਨਾਲ ਬੈਲ ਆਈਕਨ ਨੱਪ ਦੇਣਾ ਤੇ ਤੁਹਾਨੂੰ ਨਵੀਂ ਵੀਡੀਓ ਮਿਲਦੀ ਰਹੇ।
ਇੱਕ ਦੂਣੀ ਦੂਣੀ।
ਉਹ ਕੁੱਤਾ ਲੈ ਗਿਆ ਪੂਣੀ।
ਚਪੇੜ ਮਾਰ, ਕੁੱਤਾ ਲੈ ਗਿਆ ਪੂਣੀ, ਦੋ ਦੂਣੀ ਚਾਰ ਦਾ।
ਮੈਂ ਜੋ ਮਰਜ਼ੀ ਕਹਾਂ, ਤੈਨੂੰ ਕੀ ਹੁੰਦਾ ਵਾ?
ਨਹੀਂ ਉਹ ਟੀਟੂ, ਇੱਕ ਗੱਲ ਕਹਾਂ?
ਆਹੋ ਹਾਂ ਹਾਂ ਕਹੋ।
ਆਪਣੇ ਸਕੂਲੇ ਸੋਹਣੀ ਜੀ ਮੈਡਮ ਕਿੰਨੇ ਦਿਨ ਹੋ ਗਏ ਹੁਣ ਨਹੀਂ ਡਈ ਯਾਰ ਉਹ।
ਓਏ ਏਦਾਂ ਨਹੀਂ ਕਹਿਣਾ ਮੈਡਮ ਨੂੰ, ਏਦਾਂ ਨਹੀਂ ਕਹਿਣਾ, ਉਹ ਤੇਰੀ ਭਾਬੀ ਆ।
ਚਪੇੜ ਮਾਰੂ ਮਾਮਾ ਭਾਬੀ ਦਾ।
ਤੂੰ ਮਾਰ ਆ ਓਏ।
ਮੂੰਹ ਤੇ ਮਾਰੂ।
ਆ ਆ ਕੀ ਆ ਓਏ?
ਖਲੋਇਆ ਯਾਰੀ। ਕੀ ਆ ਯਾ ਇਹ ਸਰ?
ਕੀ ਰੌਲਾ ਪਾਇਆ ਓਏ? ਮਾਸਟਰ ਕਿੱਥੇ ਤੁਹਾਡਾ?
ਸਰ ਪਤਾ ਨਹੀਂ ਸਾਨੂੰ।
ਪਤਾ ਨਹੀਂ ਸਾਨੂੰ ਸਰ ਜੀ ਕਿੱਥੇ ਆ।
ਚਲੋ ਬੈਠੋ, ਅੱਜ ਤੁਹਾਡੀ ਕਲਾਸ ਮੈਂ ਲਾਉਣਾ। ਮਾਸਟਰ ਸਾਥੀ ਕਿੱਥੇ ਆ ਓਏ ਤੁਹਾਡੇ?
ਉਹ ਸਾਰੇ ਉਹ ਭੋਲੇ ਨਹੀਂ, ਲੇਟ ਹੀ ਆਉਂਦੇ ਆ।
ਚੱਲ ਕੋਈ ਨਹੀਂ, ਆਲਣ ਤੋਂ ਕਰਦੇ ਉਹਨਾਂ ਨਾਲ ਵੀ ਗੱਲ ਅੱਜ।
ਏ ਸਾਜੀ ਆ ਜੀਏ।
ਆ ਜਾ ਆ ਜਾ, ਬੜਾ ਰੋਂਦਾ ਆਉਂਦੇ ਆ।
ਸਾਜੀ ਬੁੜੇ ਨੇ ਪੂੜੇ ਸੇਕਤੇ ਮੇਰੇ।
ਬਦਤਮੀਜ਼ਾ, ਤੈਨੂੰ ਕੂਨ ਦੀ ਅਕਲ ਨਹੀਂ ਹੈਗੀ?
ਖੂਨ ਦੀ ਅਕਲ ਨਹੀਂ ਤੈਨੂੰ ਤੇ ਸਰ ਜੀ ਮੈਂ ਪੂਰੇ ਪੂੜੇ ਸੇਕੇ ਆ।
ਓਏ ਆ ਕੀ ਕੀਤਾ ਈ ਓਏ?
ਉਹ ਸਾਡੀ ਐਕਸੀਡੈਂਟ ਹੋ ਗਿਆ ਹਾਏ।
ਐਕਸੀਡੈਂਟ ਹੋ ਗਿਆ, ਤੂੰ ਹੀ ਸ਼ਰਾਰਤਾਂ ਕਰਦੇ ਰਹਿੰਦੇ ਜੇ।
ਉਹ ਥਾਦੀ ਮੈਂ ਤੇ ਦੱਡੀ ਤਲਾਉਂਦਾ ਐ ਅੱਡੇ ਆ ਦਿਆ।
ਚੱਲ ਆ ਜਾ।
ਮੈਂ ਕਲਾਸਾਂ ਚਲਾਉਂਦੇ ਆ।
ਨਾਂ ਕੀ ਤੇਰਾ?
ਸਾਡੀ ਠੱਠਾ।
ਕੀ?
ਠੱਠਾ।
ਉਹ ਸਿੱਧੀ ਤਰ੍ਹਾਂ ਬੋਲ, ਕੀ ਆ?
ਉਹ ਸਾਡੀ ਠੱਠਾ।
ਉਹ ਦੱਸ ਤੂੰ ਕੀ ਨਾਂ ਉਹਦਾ?
ਉਹ ਸਾਰੇ ਸੱਤਾ ਕਹਿੰਦੇ ਵਾ।
ਉਹ ਠੀਕ, ਚੱਲ ਹਾਂ, ਲਿਆ ਹੋਰ ਆਪਣਾ ਅੱਜ ਤੂੰ।
ਆਹੋ ਇਹੋ ਹੀ ਠੱਠਾ। ਸਾਡੀ ਮੈਂ ਤੇ ਤੀਤਾ ਨਹੀਂ ਅੱਧ।
ਆ ਜਾ ਫਿਰ।
ਨਹੀਂ ਸਾਦੀ, ਅੱਧ ਮੁਰਦਾ ਨਾ ਬਣਾਇਓ, ਮੇਰੀ ਲੱਤ ਵੀ ਹੁੰਦੀ ਤੇ।
ਉੱਠ ਉੱਠ, ਮੁਰਗਾ ਬਣਾਉਣਾ ਕਿਉਂ ਨਹੀਂ ਆ?
ਸਾਦੀ ਰਹਿਣ ਦੋ।
ਨਹੀਂ, ਮੁਰਗਾ ਤੇ ਬਣਨਾ ਹੀ ਪੈਣਾ।
ਸਾਦੀ ਫਿਰ ਤੇਰਾ ਬਣਾ ਮੁਰਗਾ ਸੁੱਕਾ ਕੇ ਤਰੀ ਵਾਲਾ।
ਪ੍ਰਿੰਸੀਪਲ ਨੂੰ ਟੀਚਰ ਆ।
ਨਹੀਂ ਸਾਦੀ।
ਸਰ, ਪੇਂਡੂ ਬੱਚੇ ਇੰਨੇ ਅਨਪੜ੍ਹ ਬੱਚੇ ਆ ਨਾ, ਨਾ ਹੀ ਪੜ੍ਹਦੇ ਤੇ ਨਾ ਹੀ ਕਿਸੇ ਨੂੰ ਕੁਛ ਪੜ੍ਹਨ ਦਿੰਦੇ, ਨਾ ਕੁਛ ਕਰਦੇ।
ਮੈਡਮ, ਮੇਰੀ ਇੱਕ ਗੱਲ ਸੁਣ ਲਓ, ਅੱਜ ਤੋਂ ਬਾਅਦ ਕੋਈ ਵੀ ਬੱਚਾ ਮੇਰੇ ਕਮਰੇ 'ਚ ਮੇਰੇ ਤੋਂ ਪੁੱਛੇ ਬਿਨਾਂ ਅੰਦਰ ਨਹੀਂ ਐਂਟਰ ਹੋਣਾ ਚਾਹੀਦਾ। ਸਰ, ਇਹ ਗੱਲ ਤੁਸੀਂ ਵੀ ਸੁਣ ਲਓ, ਜਿਹੜੇ ਵੀ ਬੱਚੇ ਨੇ ਸਾਈਨ ਕਰਾਉਣੇ ਆ ਨਾ ਮੇਰੇ ਕੋਲ, ਉਹ ਤੁਹਾਡੇ ਨਾਲ ਮੇਰੇ ਕੋਲ ਸਾਈਨ ਕਰਾਉਣਗੇ।
ਠੀਕ ਹੈ ਸਰ, ਓਕੇ।
ਠੀਕ ਹੈ ਸਰ।
ਓਕੇ।
ਸੈਂਡ ਸੁਣ ਕਿੱਥੋਂ ਹੋਣੇ ਆ? ਪ੍ਰਿੰਸੀਪਲ ਗਰਮੀ ਬੜਾ ਲੱਗਦਾ ਉਹਦੇ।
ਆਹੋ।
ਓਏ ਸੱਤਿਆ, ਸ਼ਾਮ ਤੋਂ ਚੱਲੀਏ।
ਉਹ ਭਾ ਅਸੀਂ ਤਾਂ ਆਏ ਆ।
ਦਿਖਾਣਾ ਪਾ ਕਿੱਥੇ ਕਰਾਏ।
ਉਹ ਕਿਰਾਇਆ, ਤੈਨੂੰ ਤਾਂ ਸਾਡੀ ਗੱਲ ਤੇ ਯਕੀਨ ਨਹੀਂ ਹੈਗਾ।
ਮੈਂ ਵੀ ਕਰਾ ਕੇ ਉਹਨਾਂ ਨਾਲ ਜਾਓ ਮੇਰੇ ਨਾਲ, ਮੈਂ ਵੀ ਕਰਾ ਕੇ ਆਉਣਾ ਵੇਖੀ ਹੁਣ।
ਕਿਰਾਇਆ।
ਖੈਰ ਫਿਰ ਓਕੇ ਆ, ਤੇ ਮੈਂ ਚੱਲ ਕੇ ਕਲਾਸ ਲੈਣਾ। ਲਓ ਕਲਾਸ ਲਓ।
ਆ ਜੀਏ ਸਰ ਜੀ। ਆ ਸਰ ਜੀ, ਮਾਰਿਓ ਹਾਂ ਘੁੱਗੀ ਜੀ, ਇੱਥੇ ਸਾਈਨ ਕਰਿਓ ਇੱਥੇ ਸਰ।
ਲੈ ਜਾ ਆਪਣਾ ਕੈਸ਼, ਨਿਕਲ ਜਾ ਇੱਥੋਂ।
ਉਹ ਬੈਠਾ ਹੈ?
ਆਹੋ, ਬੈਠਾ ਆ।
ਠੀਕ ਆ। ਹੋਰ?
ਤੇ ਬੜੇ ਖੁਸ਼ ਜੇ, ਕਿੱਥੋਂ ਆਏ ਜੇ?
ਉਹ ਗੁਰੂਆ ਭੋਲਾ ਨਾ ਭੋਲਾ ਕਹਿੰਦਾ ਫੈਨ ਹੋਦੇ ਤੁਹਾਡੇ, ਅਸੀਂ ਉਹਨੂੰ ਤੂੰ ਹੀ ਬੋਲਤਾ ਹੀ।
ਅੱਛਾ।
ਮੈਂ ਤੈਨ ਹੋਵੇ ਉਹਦੇ ਭਾਵੇਂ ਥਰ ਥਰ ਸੱਦਣ ਡਿਆ ਹੋਵੇ, ਆਉਂਦਿਆ ਹੋਣਾ ਕਿਤਨਾ ਤੇ ਜੁੱਤੀਆਂ ਥਾਂ ਤੇ। ਭਾਵਾ ਸਾਡੇ ਨਹੀਂ ਫੈਨ ਹੋਏ, ਉਹ ਕਹਿੰਦਾ ਫੈਨ ਹੋਏ, ਕਹਿੰਦਾ ਵਿਖਾ ਨਹੀਂ ਵਿਖਾਏ ਨਹੀਂ ਤੇ ਉਹ ਆਉਂਦਾ ਹੀ, ਉਹ ਆਉਂਦਾ ਹੀ ਆ। ਭੋਲਿਆ ਉਹਦੇ ਫੈਨ
ਉਹ ਸਾਈਨ ਕੀ, ਮਾਸਟਰ ਨੇ ਮੋਹਰ ਵੀ ਲਾਤੀ ਨਾਲ ਹੀ ਭਰਾਵਾ।
ਲੱਗ ਜੀ।
ਤੇਲ ਮੁੱਕ ਗਿਆ ਯਾਰ।
ਉਹ ਦਾਰਾਂ ਦੀ ਬੱਤੀ ਦਾ ਵੇ ਅੱਜ ਮੈਂ ਤੂੰ ਯਾਰਾ, ਉਹ ਦਾਰਾਂ ਦੀ ਬੱਤੀ ਦਾ। ਉਹ ਮਾਮਾ ਕਢਾਈ ਆ ਦੀ, ਉਹ ਭਾਰਾ ਹੋ ਗਿਆ ਸਾਈਕਲ।
ਖਲਾ ਸਾਲ ਪੁੱਤ।
ਹਾਂਜੀ ਸਾਦੀ। ਇੱਥੇ ਤਲ
ਉਹ ਯਾਰ ਤੇਲ ਮੁੱਕ ਗਿਆ, ਪੰਪ ਤੱਕ ਲਈ ਜਾਈ।
ਉਹ ਥਾਦੀ ਆਪਾਂ ਤੇ ਆਪ ਅੱਗੇ ਦੋਵਾਂ। ਉਹ ਭੋਲਾ ਆਉਂਦਿਆ ਹੋਣਾ ਦੇ, ਉਹਨੂੰ ਰੋਤ ਲਿਓ।
ਚੱਲ ਠੀਕ ਹੈ, ਜਾ ਫਿਰ।
ਉਹ ਤੱਲਾ ਤੇ ਨਾਲੇ ਸਾਈਕਲ ਵਧੀਆ ਉਹਦਾ।
ਚਲੋ ਚਲੋ, ਜਾਓ ਕੋਈ।
ਕਿੱਥੇ ਜਾਣਾ? ਪੰਪ ਤੇ ਉਹਨੂੰ ਲੈ ਦਿਓ ਫਿਰ ਤੰਦਾ।
ਪੰਪ ਤੱਕ ਜਾਣਾ।
ਹਾਏ ਸੋਹਣੀਏ ਨੀ ਤੇਰਾ ਰੰਗ ਤਾਰਾ ਨੀ।
ਭੋਲੇ ਖਲਾਰ ਓਏ, ਆ ਤੇਲ ਮੁੱਕ ਗਿਆ ਮੇਰਾ, ਪੰਪ ਤੱਕ ਲਈ ਜਾਈ, ਡੌਗ ਲਾ ਦਾਂ।
ਹਾਂਜੀ। ਬਹਿ ਜਾ, ਬਹਿ ਸਰ ਜੀ। ਚੱਲ ਮੈਂ ਚਲਾਉਣਾ ਫਿਰ ਵੀ। ਉਹ ਭੱਜ ਗਏ ਪਿਓ, ਭੱਜ ਗਏ, ਮੇਰੇ ਕੋਲ ਚੱਲਣਾ ਨਹੀਂ, ਭੱਜ ਗਏ ਪਿਓ।
ਚੱਲ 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 ਚੱਲ।
ਬੋਲੋ ਸਹੀ।
ਤੂੰ ਵਧੀਆ।
ਸਰ ਜੀ, ਤੁਸੀਂ ਧੱਕਾ ਹੀ ਜ਼ਿਆਦਾ ਲਾਤਾ ਤੇ।